ਸਤਿ ਸ੍ਰੀ ਅਕਾਲ ਦੋਸਤੋ, ਜੁੜੇ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਗੱਲ ਕਰਦੇ ਹਾਂ ਅੱਜ ਰਾਤ ਦੇ ਮੌਸਮ ਦੀ ਤੇ ਸਵੇਰ ਦੇ ਮੌਸਮ ਦੀ। ਇੱਕ ਜੂਨ ਰਾਤ ਅਤੇ ਦੋ ਤਰੀਕ ਸਵੇਰ ਦੇ ਮੌਸਮ ਦੀ ਜਿਹੜੀ ਇਹ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਾਕੀ ਜਾਣਕਾਰੀ ਆਪਾਂ ਸਵੇਰ ਦੇ ਸਮੇਂ ਜਿਹੜੀ ਸਾਂਝੀ ਕਰਾਂਗੇ। ਦੋਸਤੋ, ਇਸ ਸਮੇਂ ਦੀ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ ਕਿ ਇੱਕ ਇਹ ਸਿਸਟਮ ਆ ਜਿਹੜਾ ਪਹਿਲਾਂ ਵੀ ਅਸੀਂ ਸ਼ਾਰਟ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ। ਇਹ ਸਿਸਟਮ ਜਿਹੜਾ ਲਗਾਤਾਰ ਦਿਖਾਈ ਦੇ ਰਿਹਾ ਤੁਹਾਨੂੰ ਤਸਵੀਰਾਂ ਦੇ ਵਿੱਚ ਹਰਿਆਣੇ ਤੇ ਰਾਜਸਥਾਨ ਦੇ ਵਿੱਚ। ਇਸ ਸਮੇਂ ਦੀ ਇਹ ਅਪਡੇਟ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਜਿਹੜਾ ਇਹ ਚੱਲ ਰਿਹਾ ਇੱਥੇ ਕਿ ਇਹ ਸਿਸਟਮ ਜਿਹੜਾ ਲਗਾਤਾਰ ਆ ਰਿਹਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿਸਟਮ ਪੰਜਾਬ ਦੇ ਸਿਰਫ ਇਹਨਾਂ ਇਲਾਕਿਆਂ ਨੂੰ, ਜਿੱਥੇ ਅਸੀਂ ਇਹ ਤੀਰ ਦਾ ਨਿਸ਼ਾਨ ਬਣਾਇਆ, ਤਾਂ ਇਹਨਾਂ ਇਲਾਕਿਆਂ ਨੂੰ ਇਹ ਸਿਸਟਮ ਥੋੜ੍ਹਾ ਜਿਹਾ ਕਵਰ ਕਰੂਗਾ, ਜਿਹਦਾ ਕੋਈ ਜ਼ਿਆਦਾ ਵੱਡਾ ਪ੍ਰਭਾਵ ਹਜੇ ਤੱਕ ਨਹੀਂ ਕਹਿ ਸਕਦੇ, ਨੋਰਮਲ ਜਿਹਾ ਪ੍ਰਭਾਵ ਜਿਹੜਾ ਦਿਖਾਈ ਦੇ ਰਿਹਾ। ਬਾਕੀ ਅਸੀਂ ਪਰਸੈਂਟੇਜ ਦੇ ਹਿਸਾਬ ਨਾਲ ਵੀ ਦੂਸਰੇ ਸੈਟਲਾਈਟ ਦੇ ਵਿੱਚੋਂ ਜਿਹੜੀ ਇਹ ਤਸਵੀਰ ਦੱਸਾਂਗੇ। ਤੇ ਇਸ ਸਮੇਂ ਦੋ ਸਾਈਡਾਂ ਤੇ ਜਿਹੜੇ ਸਿਸਟਮ ਐਕਟਿਵ ਨੇ, ਇੱਕ ਤਾਂ ਹਰਿਆਣਾ ਰਾਜਸਥਾਨ ਦੇ ਵਿੱਚ ਇਹ ਐਕਟਿਵ ਹੈ, ਇਹ ਅੱਗੇ ਵੱਲ ਨੂੰ ਵੱਧ ਰਿਹਾ, ਜਿਹੜਾ ਕਿ ਦਿੱਲੀ, ਯੂਪੀ, ਐਮਪੀ ਵਾਲੀ ਸਾਈਡ ਨੂੰ ਵੱਧ ਰਿਹਾ। ਤੇ ਪਰੰਤੂ ਇਸ ਦਾ ਜੇਕਰ ਪ੍ਰਭਾਵ ਉੱਪਰ ਵੱਲ ਨੂੰ ਹੁੰਦਾ ਤਾਂ ਥੋੜ੍ਹਾ ਜਿਹਾ ਦੱਖਣੀ ਇਲਾਕਿਆਂ ਨੂੰ ਇਹ ਤੇ ਪੂਰਬੀ ਇਲਾਕਿਆਂ ਨੂੰ ਥੋੜ੍ਹਾ ਜਿਹਾ ਅੱਧੀ ਕੁ ਰਾਤ ਤੱਕ ਇਹ ਕਵਰ ਥੋੜ੍ਹਾ ਬਹੁਤ ਕਰੂਗਾ, ਹਲਕੀ ਫੁਲਕੀ ਹਵਾ ਜਾਂ ਕਿਣਮਣ ਕਣੀ ਜਿਹੜੀ ਗਰਜ ਲਿਸ਼ਕ ਉਹ ਦੇ ਕੇ ਜਾ ਸਕਦਾ। ਤੇ ਉਸ ਤੋਂ ਬਾਅਦ ਦੋਸਤੋ ਇੱਕ ਸਿਸਟਮ ਬਣਿਆ ਹੋਇਆ ਉੱਪਰਲੇ ਪਹਾੜੀ ਇਲਾਕਿਆਂ ਦੇ ਵਿੱਚ, ਉਹਦੀ ਵੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਿਹੜਾ ਇਹ ਦਿਨ ਵੇਲੇ ਤੋਂ ਹੀ ਜਿਹੜਾ ਇਹ ਸਿਸਟਮ ਐਕਟਿਵ ਚਾਰ ਵਜੇ ਤੋਂ ਹੀ ਐਕਟਿਵ ਹੋਇਆ ਵਾ, ਯਾਨੀ ਕਿ ਜੰਮੂ ਐਂਡ ਕਸ਼ਮੀਰ ਦੇ ਵਿੱਚ ਤੇ ਹਿਮਾਚਲ ਦੇ ਉੱਪਰਲੇ ਹਿੱਸਿਆਂ ਦੇ ਵਿੱਚ ਵੀ ਤੇ ਪਹਾੜੀ ਇਲਾਕੇ ਜਿਹੜੇ ਮੈਦਾਨੀ ਖੇਤਰਾਂ ਦੇ ਨਾਲ ਲੱਗਦੇ ਨੇ ਇਹਨਾਂ ਦੇ ਵਿੱਚ ਵੀ ਇਹ ਸਿਸਟਮ ਐਕਟਿਵ ਨੇ ਦੋਨੋਂ ਸਾਈਡਾਂ ਤੋਂ। ਤੇ ਹਵਾਵਾਂ ਦੀ ਦਿਸ਼ਾ ਵੀ ਜਿਹੜੀ ਰਲਵੀਂ ਮਿਲਵੀਂ ਚੱਲ ਰਹੀ ਹੈ, ਕੁਝ ਕੁ ਹਵਾਵਾਂ ਪੂਰਬੀ ਚੱਲ ਜਗ੍ਹਾ ਚੱਲ ਰਹੀਆਂ ਨੇ, ਕਈ ਜਗ੍ਹਾ ਦੇ ਉੱਤੇ ਪੂਰਬੀ ਹਵਾਵਾਂ ਇਸ ਸਾਈਡ ਤੋਂ ਆ ਰਹੀਆਂ ਨੇ, ਕੁਝ ਕੁ ਜਗ੍ਹਾ ਦੇ ਉੱਤੇ ਇਸ ਸਾਈਡ ਤੋਂ ਜਿਹੜੀਆਂ ਹਵਾਵਾਂ ਆ ਰਹੀਆਂ ਨੇ। ਜਦੋਂ ਇਹ ਦੋਨੋਂ ਸਾਈਡਾਂ ਤੋਂ ਹਵਾਵਾਂ ਆਪਸ ਵਿੱਚ ਇਕੱਠੀਆਂ ਹੁੰਦੀਆਂ ਨੇ ਤਾਂ ਇੱਕ ਚੱਕਰਵਾਤ ਦੇ ਰੂਪ ਦੇ ਵਿੱਚ ਘੁੰਮਣ ਘੇਰੀ ਵਾਲਾ ਸਿਸਟਮ ਬਣਦਾ ਹੈ ਤੇ ਜਿਹੜਾ ਕਿ ਮੀਂਹ ਦੀਆਂ ਕਾਰਵਾਈਆਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਹਾਂ ਛਿੱਟੇ ਸਰਾਟੇ ਵਾਲਾ ਸਿਸਟਮ ਜਿਹੜਾ ਐਕਟਿਵ ਕਰ ਦਿੰਦਾ ਤੇ ਉਹ ਹਨ੍ਹੇਰੀ ਨੁਮਾ ਮਾਹੌਲ ਬਣਾ ਦਿੰਦਾ ਦਿੰਦਾ ਤੇ ਗਰਜ ਲਿਸ਼ਕ ਜਿਹੜੀ ਉਹ ਐਕਟਿਵ ਕਰ ਦਿੰਦਾ। ਇਸ ਤਰ੍ਹਾਂ ਦਾ ਮੌਸਮ ਜਿਹੜਾ ਉਹ ਅੱਜ ਰਾਤ ਨੂੰ ਅੱਧੀ ਰਾਤ ਤੋਂ ਬਾਅਦ, ਯਾਨੀ ਕਿ ਅੱਧੀ ਕੁ ਰਾਤ ਦੇ ਕਰੀਬ ਪੰਜਾਬ ਦੇ ਦੱਖਣੀ ਇਲਾਕਿਆਂ ਦੇ ਵਿੱਚ ਬੱਦਲਵਾਈ ਜਿਹੜੀ ਆਉਂਦੀ ਜਾਂਦੀ ਦਿਖਾਈ ਦਊਗੀ। ਤੇ ਉਸ ਬੱਦਲਵਾਈ ਦੇ ਨਾਲ ਕੁਝ ਕੁ ਖੇਤਰ, ਯਾਨੀ ਕਿ ਲਿਮਟਿਡ ਜਿਹੇ ਖੇਤਰ, ਬਾਕੀ ਅਸੀਂ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਪ੍ਰਾਈਵੇਟ ਸੰਸਥਾ ਦੇ ਜਿਹੜਾ ਕਿ ਪਰਸੈਂਟੇਜ ਦੇ ਹਿਸਾਬ ਨਾਲ ਜਾਣਕਾਰੀ ਜਿਹੜੀ ਆਪਾਂ ਨੂੰ ਪਤਾ ਲੱਗ ਜੂਗੀ ਕਿ ਕਿੰਨੇ ਕੁ ਪਰਸੈਂਟ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ ਦੋਸਤੋ। ਉਸ ਦੀ ਅਪਡੇਟ ਅਸੀਂ ਤੁਹਾਡੇ ਨਾਲ ਪਹਿਲਾਂ ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਸਾਈਟ ਦੇ ਉੱਤੇ ਵੀ ਇਹ ਝਾਤ ਮਾਰ ਲਈਏ ਕਿ ਉਹ ਸਿਸਟਮ ਚਾਰੇ ਦਿਸ਼ਾਵਾਂ ਦੇ, ਤਿੰਨੇ ਸੌਰੀ ਦੋ ਦਿਸ਼ਾਵਾਂ ਦੇ ਵਿੱਚ ਫੇਰ ਐਕਟਿਵ ਹੈ, ਜਿਹੜਾ ਇੱਥੇ ਵੀ ਤੇ ਇਸ ਜਗ੍ਹਾ ਦੇ ਉੱਤੇ ਵੀ ਤੇ ਇੱਧਰੋਂ ਹਿਮਾਚਲ ਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਇਹ ਐਕਟਿਵ ਹੈ, ਜਿਹੜਾ ਇੱਧਰ ਦਿੱਲੀ ਵਾਲੀ ਸਾਈਡ ਨੂੰ ਐਕਟਿਵ ਹੁੰਦਾ ਹੋਇਆ ਜਾ ਰਿਹਾ, ਤੁਸੀਂ ਤਸਵੀਰ ਦੇ ਵਿੱਚ ਲਾਈਵ ਦੇਖ ਸਕਦੇ ਹੋ। ਇਹ ਜਾਣਕਾਰੀ ਦੋਸਤੋ ਤੁਹਾਡੇ ਨਾਲ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟਾਂ ਤੋਂ ਕਲੀਅਰ ਕੀਤੀ ਹੈ ਤੇ ਦੂਜੀ ਜਾਣਕਾਰੀ ਅਸੀਂ ਤੁਹਾਨੂੰ ਪ੍ਰਾਈਵੇਟ ਸੰਸਥਾ ਦੇ ਜਿਹੜੇ ਕਿ ਜਾਣਕਾਰੀ ਆ ਉਹਦੇ ਵਿੱਚ ਪਰਸੈਂਟੇਜ ਦੇ ਹਿਸਾਬ ਨਾਲ ਦੱਸ ਦਈਏ ਕਿ ਅੱਜ ਰਾਤ ਨੂੰ ਕਿੰਨੇ ਕੁ ਪਰਸੈਂਟ ਜਿਹੜੇ ਚਾਂਸ ਮੀਂਹ ਦੇ ਬਣਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਸਮੇਂ ਜਿਹੜੀ ਕਿ ਤੇਤੀ ਪਰਸੈਂਟ ਜਾਣਕਾਰੀ ਦਿਖਾਈ ਦੇ ਰਹੀ ਸੀ, ਉਹ ਚਾਰ ਪਰਸੈਂਟ ਰਹਿ ਚੁੱਕੀ ਹੈ। ਦੋਸਤੋ, ਜਿਹੜਾ ਚੱਕਰਵਾਤੀ ਸਿਸਟਮ ਸੀ ਜਿਹੜਾ ਅੱਗੇ ਵੱਲ ਨੂੰ ਆ ਰਿਹਾ ਸੀ, ਉਹ ਲੰਘ ਚੁੱਕਿਆ, ਯਾਨੀ ਕਿ ਉਹ ਦਿੱਲੀ ਵੱਲ ਨੂੰ ਮੂਵ ਕਰ ਚੁੱਕਿਆ ਹੈ। ਇਸ ਸਮੇਂ ਜਿਹੜੀਆਂ ਪਰਸੈਂਟੇਜ ਦੇ ਹਿਸਾਬ ਨਾਲ ਚਾਰ ਪਰਸੈਂਟ ਜਿਹੜੇ ਚਾਂਸ ਨੇ, ਸਿਰਫ ਬੱਦਲਾਂ ਦੀ ਆਵਾਜਾਈ ਹੀ ਪੰਜਾਬ ਦੇ ਇਲਾਕਿਆਂ ਵਿੱਚ ਆਊਗੀ। ਕੁਝ ਕੁ ਪਰਸੈਂਟ ਜਿਹੜੇ ਜਿਹੜੇ ਚਾਂਸ ਰਹਿ ਗਏ ਨੇ। ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਕੋਈ ਜ਼ਿਆਦਾ ਵੱਡਾ ਸਿਸਟਮ ਇਹ ਐਕਟਿਵ ਨਹੀਂ ਹੈਗਾ, ਯਾਨੀ ਕਿ ਇਹ ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਜ਼ਰੂਰ ਐਕਟਿਵ ਸੀ ਅਤੇ ਜੇਕਰ ਇਹ ਪੰਜਾਬ ਵੱਲ ਨੂੰ ਵੱਧਦਾ ਤਾਂ ਕੁਝ ਕੁ ਖੇਤਰਾਂ ਦੇ ਵਿੱਚ ਯਾਨੀ ਕਿ ਤੇਤੀ ਪਰਸੈਂਟ ਚਾਂਸ ਸੀ ਜਿਹੜੇ ਕਿ ਪਹਿਲਾਂ ਦਿਖਾਏ ਗਏ ਸੀ, ਪਰੰਤੂ ਇਸ ਸਮੇਂ ਜਿਹੜੀ ਅਪਡੇਟ ਆਈ ਹੈ ਤਾਂ ਉਹ ਮੌਸਮ ਠੀਕ ਠਾਕ ਹੋ ਚੁੱਕਿਆ, ਬੱਦਲਾਂ ਦੀ ਆਵਾਜਾਈ ਜ਼ਰੂਰ ਬਣਦੀ ਹੋਈ ਨਜ਼ਰ ਆਊਗੀ। ਉਸ ਤੋਂ ਬਾਅਦ ਸਵੇਰ ਦੇ ਸਮੇਂ ਦੋ ਤਰੀਕ ਦੇ ਜਿਹੜੇ ਤਸਵੀਰ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ, ਦਸ ਪਰਸੈਂਟ ਚਾਂਸ ਨੇ। ਕੱਲ੍ਹ ਨੂੰ ਵੀ ਕੋਈ ਜ਼ਿਆਦਾ ਭਾਰੀ ਮੀਂਹ ਵਾਲੇ ਹਾਲਾਤ ਨਹੀਂ ਹੈਗੇ, ਹਨ੍ਹੇਰੀ ਨੂਮੇ ਵਾਲੇ ਮਾਹੌਲ ਦੇ ਕੋਈ ਹਾਲਾਤ ਨਹੀਂ ਹੈਗੇ। ਸਿਰਫ ਬੱਦਲਾਂ ਦੀ ਆਵਾਜਾਈ ਦੁਪਹਿਰ ਦੇ ਸਮੇਂ ਵੀ ਬਣ ਸਕਦੀ ਹੈ ਜਾਂ ਸਵੇਰ ਦੇ ਸਮੇਂ ਵੀ ਬਣ ਸਕਦੀ ਹੈ। ਉਹ ਅਪਡੇਟ ਅਸੀਂ ਸਵੇਰ ਦੇ ਅੱਠ ਨੌ ਵਜੇ ਦੇ ਕਰੀਬ ਜਾਂ ਉਸ ਤੋਂ ਪਹਿਲਾਂ ਜਿਹੜੀ ਅਪਡੇਟ ਆਊਗੀ, ਉਹ ਜਾਣਕਾਰੀ ਅਸੀਂ ਜ਼ਰੂਰ ਸਾਂਝੀ ਕਰਾਂਗੇ। ਪਰਸੈਂਟੇਜ ਦੇ ਹਿਸਾਬ ਨਾਲ ਕਿੰਨੇ ਪਰਸੈਂਟ ਜਿਹੜੇ ਕੱਲ੍ਹ ਨੂੰ ਦਿਨ ਵੇਲੇ ਚਾਂਸ ਮੀਂਹ ਦੇ ਰਹਿ ਜਾਣਗੇ। ਇਸ ਸਮੇਂ ਸਾਨੂੰ ਦਸ ਪਰਸੈਂਟ ਚਾਂਸ ਦਿਖਾਈ ਦੇ ਰਹੇ ਨੇ, ਜਿਹੜੇ ਕਿ ਅਸੀਂ ਹੁਣ ਤੋਂ ਥੋੜ੍ਹਾ ਸਮਾਂ ਪਹਿਲਾਂ ਰਾਤ ਦੇ ਅੱਜ ਦੇ ਜੋ ਅਸੀਂ ਪਰਸੈਂਟੇਜ ਦੇ ਹਿਸਾਬ ਨਾਲ ਚਾਂਸ ਦੇਖ ਕੇ ਹਟੇ ਸੀ, ਇਹ ਚਾਂਸ ਸਾਨੂੰ ਤੇਤੀ ਪਰਸੈਂਟ ਦਿਖਾਈ ਦਿੱਤੇ ਸੀ, ਪਰੰਤੂ ਇਸ ਸਮੇਂ ਇਹ ਸਿਸਟਮ ਬਦਲ ਚੁੱਕਿਆ ਹੈ, ਚਾਰ ਪਰਸੈਂਟ ਚਾਂਸ ਰਹਿ ਚੁੱਕੇ ਨੇ। ਦੋਸਤੋ, ਹੋਰ ਅਪਡੇਟ ਆਊਗੀ ਬਦਲਾਵ ਦੀ, ਰਾਤ ਨੂੰ ਕੋਈ ਅਪਡੇਟ ਆਉਂਦੀ ਹੈ ਮੈਸੇਜ ਦੇ ਰਾਹੀਂ ਤਾਂ ਜ਼ਰੂਰ ਤੁਹਾਡੇ ਨਾਲ ਲਾਈਵ ਹੋ ਕੇ ਵੀਡੀਓ ਜਿਹੜੀ ਜਾਣਕਾਰੀ ਹੈ ਸਾਂਝੀ ਕਰ ਦੇਵਾਂਗੇ ਜਾਂ ਵੀਡੀਓ ਬਣਾ ਕੇ ਰਿਕਾਰਡ ਕਰਕੇ ਸਾਂਝੀ ਕਰ ਦੇਵਾਂਗੇ। ਜੇਕਰ ਹਰਿਆਣੇ ਦੇ ਵਿੱਚ ਕਿਤੇ ਵੀ ਗਰਜ ਲਿਸ਼ਕ ਹੋ ਰਹੀ ਹੈ ਜਾਂ ਰਾਜਸਥਾਨ ਦੇ ਵਿੱਚ, ਤਾਂ ਜ਼ਰੂਰ ਸਾਨੂੰ ਸ਼ਾਰਟ ਵੀਡੀਓ ਜ਼ਰੂਰ ਮੈਸੇਂਜਰ ਦੇ ਉੱਤੇ ਭੇਜਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।